ਮਿੰਟੂ ਜੀ, ਕਹਿੰਦੇ ਕਿ 2013 ਦਾ ਕੋਈ ਪੁਰਾਣਾ ਕੇਸ ਸੀ, ਵਿਆਹ ਦੇ ਵਿੱਚ ਕੋਈ ਲੜਕੀ ਆਈ ਹੋਈ ਸੀ, ਉਹਦੇ ਨਾਲ ਕੁੱਟਮਾਰ ਦਾ ਤੇ ਛੇੜਛਾੜ ਦਾ ਮਾਮਲਾ ਸੀ, ਜਿਹਦੇ ਵਿੱਚ ਅਦਾਲਤ ਨੇ 12 ਲੋਕਾਂ ਨੂੰ ਦੋਸ਼ੀ ਕਰਾਰ ਦਿੱਤਾ ਹੈ। 7 ਕੁ ਜਾਣੇ ਉਹਦੇ ਵਿੱਚੋਂ ਗ੍ਰਿਫਤਾਰ ਵੀ ਕਰ ਲਏ ਨੇ, ਕੁਛ ਅਜੇ ਨਹੀਂ ਗ੍ਰਿਫਤਾਰ ਹੋਏ। ਇਹਦੇ ਬਾਰੇ ਜਾਣਕਾਰੀ ਦਿਓ ਤੇ ਨਾਲ ਨਾਲ ਥੋੜ੍ਹਾ ਜਿਹਾ ਇਹ ਵੀ ਦੱਸਿਓ ਕਿ ਹੁਣ ਫਿਰ ਇੱਕ ਹੋਰ ਜਿਮਨੀ ਚੋਣ ਵੱਲ ਨੂੰ ਜਾਏਗਾ ਪੰਜਾਬ।
ਨਹੀਂ, ਦੇਖੋ, ਸਾਡੇ ਕੋਲ ਉਹ ਪੁਰਾਣਾ, ਕਿਉਂਕਿ ਇਹ ਮਾਮਲਾ ਹੈ ਨਾ ਜਿਹੜਾ, ਇਹ ਕਹਿ ਲਓ ਕਿ ਜਿੱਦਾਂ ਅੱਜ ਕਈ ਹਾਈ ਪ੍ਰੋਫਾਈਲ ਮਾਮਲੇ ਹੁੰਦੇ ਆ ਨਾ, ਉੱਦਾਂ ਦੇ ਮਾਮਲਿਆਂ 'ਚੋਂ ਇੱਕ ਮਾਮਲਾ ਹੈ ਜਿਹੜਾ ਸਾਡੇ ਮਤਲਬ ਕਿ ਚੇਤਿਆਂ 'ਚ ਹਾਲੇ ਵੀ ਬਿਲਕੁਲ ਰਵਾਂ ਪਿਆ।
ਜੀ।
ਅਸੀਂ ਇਸ ਮਾਮਲੇ ਤੇ ਅਕਾਲੀ ਭਾਜਪਾ ਸਰਕਾਰ ਨੂੰ ਬਹੁਤ ਬੁਰੀ ਹਾਲਤ 'ਚ ਫਸਦੇ ਦੇਖਿਆ ਵਾ। ਸੋ ਇਸ ਵਾਸਤੇ ਇਹਦੇ ਵਿੱਚ ਜੋ ਹੋਇਆ ਉਹ ਸਾਨੂੰ ਘਟਨਾ ਦਰ ਘਟਨਾ ਯਾਦ ਵੀ ਹੈ, ਪਰ ਇਹਦੇ ਵਿੱਚ ਸਭ ਤੋਂ ਮਹੱਤਵਪੂਰਨ ਸੀ ਪੀੜਤਾ ਦਾ ਬਿਆਨ ਜਿਹੜਾ ਕਿ ਮੇਰੇ ਕੋਲ ਹੈ।
ਜੀ,
ਠੀਕ ਹੈ ਜੀ। ਇਹ ਜਿਹੜਾ ਪੀੜਤਾ ਦਾ ਬਿਆਨ ਹੈ, ਜਿਹੜੀ ਤੁਸੀਂ ਸਟੋਰੀ ਸ਼ੁਰੂ ਕੀਤੀ ਆ ਕਿ ਇੱਦਾਂ ਹੋਇਆ ਉੱਦਾਂ ਹੋਇਆ, ਹਾਂ ਠੀਕ ਆ, ਥੋੜ੍ਹਾ ਇੱਦਾਂ ਹੀ ਹੋਇਆ, ਪਰ ਅਸਲ 'ਚ ਸਾਰਾ ਕੁਛ ਇੱਦਾਂ ਨਹੀਂ ਸੀ ਹੋਇਆ।
ਜੀ।
ਦਰਅਸਲ ਕੀ ਹੋਇਆ ਸੀਗਾ ਕਿ ਜੋ ਬਿਆਨ ਵੀ ਹੈ ਜਾਂ ਜਿਹੜੇ ਉੱਥੇ ਦੇ ਇਲਾਕੇ ਦੇ ਬਾਸ਼ਿੰਦੇ ਦੱਸਦੇ ਆ, ਇਸ ਬਿਆਨ ਦੇ ਵਿੱਚ ਜੇ ਤੁਸੀਂ ਵੇਖੋਗੇ ਤੇ ਕਿਤੇ ਵੀ ਮਨਜਿੰਦਰ ਦਾ ਨਾਮ ਨਹੀਂ ਹੈ ਲਾਲਪੁਰੇ ਦਾ।
ਜੀ।
ਇੱਥੇ ਜ਼ਿਕਰ ਹੈ ਕਿ ਮੈਂ ਫਲਾਣੀ ਫਲਾਣੇ ਪਤੇ ਦੀ ਰਹਿਣ ਵਾਲੀ, ਅਸੀਂ ਤੇ ਜਿਹੜੇ ਰਿਸ਼ਤੇਦਾਰ ਸੀਗੇ ਸਾਰੇ, ਉਹ ਮਤਲਬ ਕਿ ਤਰਨ ਤਾਰਨ ਗੋਇੰਦਵਾਲ ਰੋਡ ਤੇ ਆਏ ਹੋਏ ਸੀਗੇ। ਵਕਤ ਕੋਈ 5:15 ਵਜੇ ਦਾ ਸੀਗਾ ਤੇ ਬਰਾਤ ਜਿਨ੍ਹਾਂ ਟੈਕਸੀਆਂ ਦੇ ਵਿੱਚ ਆਈ ਸੀਗੀ ਉਹਦੇ ਵਿੱਚ ਗੋਸ਼ੀ ਤੇ ਸਾਬਾ ਨੇ ਮੈਨੂੰ ਕਿਹਾ ਕਿ ਸਾਡੇ ਨਾਲ ਚੱਲ। ਐਕਚੁਅਲ 'ਚ ਇਹ ਛੇੜਛਾੜ ਤੋਂ ਸ਼ੁਰੂਆਤ ਹੋਈ ਸੀਗੀ। ਇੱਕ ਕਮੈਂਟ ਕੀਤਾ ਗਿਆ ਸੀਗਾ, ਜਿੱਦਾਂ ਕੋਈ ਕਿਸੇ ਔਰਤ ਨੂੰ ਲੰਘਿਆ ਜਾਂਦੇ ਆ ਕੋਈ ਕਹੇ ਕਿ ਮੇਰੇ ਨਾਲ ਚੱਲ, ਕਾਹਦੇ ਵਾਸਤੇ ਹੁਣ ਤੁਹਾਨੂੰ ਪਤਾ ਹੀ ਆ।
ਜੀ। ਹੂੰ ਜੀ। ਹੂੰ
ਇਹ ਕਹਾਣੀ ਇੱਥੋਂ ਸਟਾਰਟ ਹੋਈ ਸੀ। ਹੁਣ ਐਕਚੁਅਲ 'ਚ ਕੀ ਹੈ ਕਿ ਗੋਸ਼ੀ ਤੇ ਸਾਬਾ, ਇਹਦੇ 'ਚ ਕਿਤੇ ਵੀ ਮਨਜਿੰਦਰ ਦਾ ਨਾਮ ਨਹੀਂ ਆਇਆ, ਮਨਜਿੰਦਰ ਲਾਲਪੁਰੇ ਦਾ ਨਹੀਂ।
ਜੀ, ਹੂੰ
ਇਹ ਇੰਟਰਸਟਿੰਗ ਫੈਕਟ ਹੈ ਇਹਦੇ 'ਚ।
ਜੀ।
ਉਸ ਤੋਂ ਬਾਅਦ ਕੀ ਹੋਇਆ ਸੀਗਾ ਕਿ ਇਹਨਾਂ ਦੇ ਪੈਗ ਸ਼ੈਗ ਸ਼ਾਇਦ ਲੱਗੇ ਸੀਗੇ, ਕਥਿਤ ਤੌਰ ਤੇ ਚਰਚਾ ਹੈ।
ਹੂੰ
ਫਿਰ ਉਸ ਤੋਂ ਬਾਅਦ ਇਹਨਾਂ ਦੇ ਸਾਥੀ ਆਉਂਦੇ ਆ, ਲੜਾਈ ਝਗੜਾ ਹੁੰਦਾ ਹੈ।
ਜੀ।
ਉਸ ਤੋਂ ਬਾਅਦ ਇਹ ਸੜਕ ਤੇ ਆ ਜਾਂਦੇ ਆ ਜਿੱਥੋਂ ਇਹ ਮਾਮਲਾ ਵਿਗੜਿਆ ਸੀਗਾ।
ਹੂੰ
ਜਦੋਂ ਸੜਕ ਤੇ ਆ ਗਏ ਸੀਗੇ ਤਾਂ ਉਸ ਵੇਲੇ ਇੱਕ ਹੌਲਦਾਰ, ਜਿਹੜਾ ਕਿ ਅੱਜ ਵੀ, ਹੁਣ ਮੈਂ ਵੀਡੀਓ ਤੇ ਨਹੀਂ ਵੇਖੀ, ਕਈ ਸਾਲ ਹੋ ਗਏ ਆ, ਅੱਜ ਵੀ ਮੇਰੇ ਚੇਤਿਆਂ 'ਚ ਉਸੇ ਤਰ੍ਹਾਂ ਚਪੇੜਾਂ ਮਾਰਦਾ ਨਜ਼ਰ ਆਉਂਦਾ ਹੈ ਕਿ ਉਸ ਵੀਡੀਓ ਨੂੰ ਵੇਖ ਕੇ ਕਹਿ ਲਓ ਕਿ ਸਾਧ ਬੰਦੇ ਨੂੰ ਵੀ ਗੁੱਸਾ ਆ ਜਾਵੇ।
ਹੂੰ ਜੀ।
ਉਹ ਵੀਡੀਓ ਦੇਸ਼ ਭਰ ਦੇ ਵਿੱਚ ਇੰਨੀ ਵਾਇਰਲ ਹੋਈ। ਅੱਜ ਵੀਡੀਓ ਦਾ ਯੁੱਗ ਆ, ਉਹ ਅੱਜ ਤੋਂ 12-13 ਸਾਲ ਪਹਿਲਾਂ ਦੀ ਗੱਲ ਆ।
ਹੂੰ। ਮੈਂ ਉਹ ਅੱਜ ਵੀਡੀਓ ਵੀ ਦੇਖੀ ਮਿੰਟੂ ਜੀ, ਜਿਸ ਤਰ੍ਹਾਂ ਉਹ ਮਾਰਦਾ ਤੇ ਧੱਕਾ ਜਿਹਾ ਮਾਰਦਾ ਅੱਗੇ ਨੂੰ ਦੇਖੀ।
ਤੁਸੀਂ ਦੇਖਿਓ ਹੈਗੀ ਅਸੀਂ ਤੇ ਮੈਂ, ਹਾਂਜੀ, ਉਹ ਸਾਰੀ ਉਹ ਮਤਲਬ ਕਿ ਰੋਡ ਦੀ ਘਟਨਾ ਹੈ ਉਹ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸੜਕ ਦੇ ਉੱਪਰ ਦੀ।
ਉਹ ਮਤਲਬ ਕਿ ਜਿਸ ਤਰ੍ਹਾਂ ਹੱਥ ਚਲਾਉਂਦਾ ਉਹ ਜਿਹੜਾ ਮੁਲਾਜ਼ਮ ਹੈ, ਤਾਂ ਉਹ ਤੁਸੀਂ ਅੱਜ ਵੇਖੀ, ਅਸੀਂ ਬਹੁਤ ਸਾਲ ਪਹਿਲਾਂ ਤੇ ਬਹੁਤ ਵਾਰ ਦੇਖੀ ਉਹ।
ਜੀ। ਹੂੰ।
ਯਾਨੀ ਉਹ ਵੀਡੀਓ ਦਾ ਜਿਹੜਾ ਟੋਟਾ ਵਾਇਰਲ ਹੋਇਆ ਨਾ, ਉਸਨੇ ਅਕਾਲੀ ਭਾਜਪਾ ਸਰਕਾਰ ਤੇ ਇਹ ਬੰਦੇ ਜਿਹੜੇ ਸੀ ਕਸੂਤੇ ਫਸਾਤੇ।
ਜੀ। ਜੀ।
ਮਾਮਲਾ ਸੁਪਰੀਮ ਕੋਰਟ ਤੱਕ ਗਿਆ।
ਹੂੰ।
ਅੱਛਾ, ਉਸ ਤੋਂ ਬਾਅਦ ਫਿਰ ਕੀ ਹੁੰਦਾ ਹੈ ਕਿ ਇਹ ਜਿਹੜੀ ਕੁੜੀ ਸੀ ਇਹਨੂੰ ਸਿਕਿਉਰਿਟੀ ਦਿੱਤੀ ਗਈ, ਇੱਕ ਗਵਾਹ ਨੂੰ ਵੀ ਸਿਕਿਉਰਿਟੀ ਦਿੱਤੀ ਗਈ ਜਿਹੜਾ ਕਿ ਫੋਟੋਗ੍ਰਾਫਰੀ ਕਰਦਾ ਸੀਗਾ। ਮੈਨੂੰ ਯਾਦ ਹੈ ਕਈ ਸਾਲ ਪਹਿਲਾਂ ਉਹ ਫਿਰ ਪ੍ਰੈਸ ਦੇ ਵਿੱਚ ਆਇਆ ਕਿ ਮੈਨੂੰ ਤੇ ਵਿਆਹ ਸ਼ਾਦੀਆਂ ਤੋਂ ਕੰਮ ਮਿਲਣਾ ਔਖਾ ਹੋ ਗਿਆ ਕਿਉਂਕਿ ਮੇਰੇ ਨਾਲ ਸਿਕਿਉਰਿਟੀ ਹੁੰਦੀ ਹੈ।
ਹੂੰ।
ਇਹ ਮਾਮਲਾ ਇਹੋ ਜਿਹਾ ਮਾਮਲਾ ਸੀਗਾ।
ਜੀ।
ਤਾਂ ਖੈਰ ਇਹ ਜਿਹੜਾ ਮਾਮਲਾ ਸੀਗਾ ਜਿਨ੍ਹਾਂ ਤੇ ਦਰਜ ਹੋਇਆ, ਜਿਵੇਂ ਮੈਂ ਕਿਹਾ ਕਿ ਮੁੱਖ ਉਹਦੇ ਵਿੱਚ ਦੋ ਆ ਗਏ, ਗੋਸ਼ੀ ਤੇ ਸਾਬਾ।
ਜੀ।
ਐਕਚੁਅਲ 'ਚ ਮਨਜਿੰਦਰ ਸਿੰਘ ਲਾਲਪੁਰਾ ਦਾ ਨਿਕਨੇਮ ਸਾਬਾ ਹੈ,
ਹੂੰ, ਇੱਥੇ ਮਿੱਤਰ ਵੀ ਦੱਸ ਰਹੇ ਨੇ ਉਰਫ ਸਾਬਾ।
ਠੀਕ ਹੈ ਜੀ।
ਹੂੰ।
ਇਹ ਇਸ ਕੇਸ ਨੂੰ ਇਸੇ ਤਰ੍ਹਾਂ ਹੀ ਵਿਧਾਇਕ ਡਿਫੈਂਡ ਕਰਦਾ ਰਿਹਾ ਕਿ ਸਾਬਾ ਮੈਂ ਨਹੀਂ ਹਾਂ।
ਜੀ।
ਪਰ ਹੋਇਆ ਕੀ ਸੀਗਾ ਕਿ ਉਸ ਕੁੜੀ ਨੇ ਅਦਾਲਤ ਦੇ ਵਿੱਚ ਆ ਕੇ, ਪੀੜਤਾ ਨੇ ਪਛਾਣ ਕੀਤੀ ਸੀਗੀ ਕਿ ਆਈਓ ਬੰਦਾ ਹੈ।
ਹੂੰ।
ਫਿਰ ਜਦੋਂ ਕਿਸੇ ਨੇ, ਪੀੜਤਾ ਨੇ, ਪੀੜਤ ਨੇ ਆ ਕੇ ਕਿਸੇ ਬੰਦੇ ਨੂੰ ਇਹ ਉਂਗਲ ਕਰਕੇ ਸਿਆਣ ਲਿਆ ਕਿ ਇਹ ਬੰਦਾ ਹੀ ਨਾਮਜ਼ਦ ਆ, ਇਹੀ ਬੰਦਾ ਸਭ ਕੁਝ ਕਰਦਾ ਹੈ, ਫਿਰ ਨਾ ਉਹਦੇ ਦੋ ਹੋਣ ਤਿੰਨ ਹੋਣ ਕੋਈ ਫਰਕ ਨਹੀਂ ਪੈਂਦਾ ਹੁੰਦਾ, ਠੀਕ ਹੈ ਜੀ।
ਜੀ ਜੀ, ਬਿਲਕੁਲ। ਹੂੰ।
ਇਸ ਕਰਕੇ ਇਸ ਕੇਸ ਦਾ ਇਹ ਇੰਟਰਸਟਿੰਗ ਫੈਕਟ ਸੀਗਾ ਕਿ ਮਨਜਿੰਦਰ ਸਿੰਘ ਲਾਲਪੁਰਾ ਨੇ ਆਪਣੇ ਆਪ ਨੂੰ ਡਿਫੈਂਡ ਕੀਤਾ ਇਹ ਕਹਿ ਕੇ ਕਿ ਮੈਂ ਸਾਬਾ ਨਹੀਂ ਆ, ਵੀ ਮੈਂ ਨਹੀਂ ਆ।
ਹੂੰ। ਜੀ।
ਉਸ ਵੇਲੇ ਆਮ ਆਦਮੀ ਪਾਰਟੀ IOI ਸੀਗੀ ਪੰਜਾਬ ਦੇ ਵਿੱਚ, ਹਾਲੇ ਉਹਦਾ ਪੈਰ ਧਰਾਵਾ ਹੋ ਰਿਹਾ ਸੀਗਾ।
ਹੂੰ।
ਜੇ ਮੈਂ ਨਹੀਂ ਭੁੱਲਦਾ ਤੇ ਮਨਜਿੰਦਰ ਸਿੰਘ ਲਾਲਪੁਰੇ ਕੋਲ ਅਹੁਦਾ ਸੀ ਕੋਈ, ਉਹ ਪਤਾ ਨਹੀਂ ਜ਼ਿਲ੍ਹਾ ਪੱਧਰੀ ਸੀ ਜਾਂ ਕੋਈ ਕਹਿ ਲਓ ਕਿ ਬਲਾਕ ਪੱਧਰੀ ਸੀਗਾ, ਇਹ ਇਹੋ ਜਿਹਾ ਕੋਈ ਅਹੁਦਾ ਸੀਗਾ, ਮਤਲਬ ਕਿ ਜ਼ਿਲ੍ਹੇ ਦੇ ਅੰਦਰ ਵਾਰੀ।
ਜੀ। ਹੂੰ। ਜੀ।
ਅੱਛਾ, ਉਹ ਮਾਮਲਾ ਹਾਈ ਪ੍ਰੋਫਾਈਲ ਕਿਉਂ ਬਣ ਗਿਆ? ਕਿਉਂਕਿ ਪੁਲਿਸ ਨਾਲ ਜੁੜ ਗਿਆ। ਅਕਾਲੀ ਸਰਕਾਰ ਦੇ ਵਿੱਚ ਪੁਲਿਸ ਨੂੰ ਥੋੜਾ ਡਿਫੈਂਡ ਕਰਨ ਦਾ ਯਤਨ ਕੀਤਾ ਗਿਆ, ਥੋੜਾ ਵੀ ਨਹੀਂ ਤੁਸੀਂ ਕਹਿ ਸਕਦੇ ਕਿ ਬਹੁਤ ਜ਼ਿਆਦਾ ਡਿਫੈਂਡ ਕਰਨ ਦਾ ਯਤਨ ਕੀਤਾ ਗਿਆ, ਤੇ ਮਾਮਲਾ ਵਿਗੜਦਾ ਤੁਰਿਆ ਗਿਆ ਤੇ ਵਿਗੜਦਾ ਤੁਰਿਆ ਗਿਆ, ਤੇ ਫਿਰ ਕਹਾਣੀ ਜਿਹੜੀ ਆ ਉਹ ਤੁਸੀਂ ਹਿਸਾਬ ਲਾ ਲਓ ਕਿ ਸੁਪਰੀਮ ਕੋਰਟ ਤੱਕ ਪੁੱਜਦੀ ਆ।
ਬਹੁਤ ਜ਼ਿਆਦਾ। ਜੀ। ਹੂੰ।
ਮਾਮਲਾ ਚੱਲਿਆ। ਇਸ ਮਾਮਲੇ ਦੇ ਵਿੱਚ ਜਿਹੜਾ ਇੰਟਰਸਟਿੰਗ ਫੈਕਟ ਇੱਕ ਹੋ ਰਿਹਾ ਕਿ ਜੋ ਧਾਰਾ ਲੱਗੀਆਂ ਨੇ, ਹੁਣ ਦੇਖੋ, ਕਨਵਿਕਸ਼ਨ ਜਦੋਂ ਹੋਏਗੀ ਸੋ ਹੋਏਗੀ, ਜੋ ਧਾਰਾ ਲੱਗੀਆਂ ਨੇ, ਸੈਕਸ਼ਨ ਲੱਗੇ ਨੇ, ਉਹ ਬੜੇ ਮਤਲਬ ਕਿ ਇੰਟਰਸਟਿੰਗ ਨੇ, ਜਿਹੜੇ ਕਿ ਤੁਹਾਡੇ ਸਵਾਲ ਦਾ ਸ਼ਾਇਦ ਜਵਾਬ ਦੇ ਸਕਦੇ ਆ।
ਜੀ।
ਪਹਿਲਾਂ ਤੇ ਲੱਗਿਆ SC ST act, ਠੀਕ ਹੈ ਜੀ, ਉਹਦੇ ਵਿੱਚ 3 ਸਾਲ ਸਜ਼ਾ ਹੋ ਸਕਦੀ ਹੈ, ਠੀਕ ਹੈ ਜੀ, SC ST act, ਕਿਉਂਕਿ ਉਹ ਕੁੜੀ SC ਸੀ।
ਹੂੰ। ਜੀ। ਹੂੰ। ਜੀ।
ਇਹੀ ਤੇ ਗੁੱਸਾ ਸੀਗਾ ਨਾ ਕਿ ਇੱਕ ਤੇ ਔਰਤ ਹੋਵੇ, ਕੁੜੀ ਹੋਵੇ, ਧੀ ਧਿਆਣੀ ਹੋਵੇ, ਦੂਜੀ ਉਹ SC ਹੋਵੇ ਤੇ ਉਹਨੂੰ ਇਸ ਤਰ੍ਹਾਂ ਕੁੱਟਿਆ ਮਾਰਿਆ ਜਾਵੇ, ਤੇ ਮਾਮਲਾ ਵੀ ਵੇਖ ਲਓ ਕਿ ਕਿੱਥੋਂ ਚੱਲਦਾ ਤੇ ਫਿਰ ਪੁਲਿਸ ਤੱਕ ਆ ਪੁੱਜਦਾ।
ਜੀ। ਹੂੰ। ਹੂੰ।
ਫਿਰ ਅੱਗੇ ਇੱਕ ਸੈਕਸ਼ਨ ਇਹਨਾਂ ਤੇ ਲੱਗਾ ਸੀਗਾ 354।
ਜੀ। ਹੂੰ।
354 ਇਦਾਂ ਦਾ ਸੈਕਸ਼ਨ ਆ, ਜੇ ਇਹਨੂੰ ਪੰਜਾਬੀ ਚ ਆਪਾਂ ਸਮਝਣਾ ਹੋਵੇ, ਕਿਉਂਕਿ ਹੁਣ ਤੇ BNS ਆ ਗਿਆ ਨਾ, ਇਹ ਉਦੋਂ IPC ਹੁੰਦੀ ਸੀਗੀ ਜਦੋਂ ਇਹ ਮਾਮਲਾ ਰਜਿਸਟਰਡ ਹੋਇਆ।
ਹਾਂਜੀ। ਹੂੰ।
ਤਾਂ ਇਹਦੇ ਵਿੱਚ ਇਹ ਹੈ ਕਿ ਕਿਸੇ ਔਰਤ ਦੀ ਲਾ ਲਓ ਕਿ ਆਪਾਂ ਜੋ ਕਹਿ ਲਈਏ ਕਿ ਇੱਜ਼ਤ ਹੈ,
ਹੂੰ।
ਉਹਦੀ ਪ੍ਰਤਿਸ਼ਠਾ ਹੈ, ਉਹਨੂੰ ਭੰਗ ਕਰਨ ਦਾ ਦੋਸ਼ ਹੈ 354।
ਜੀ।
ਇਹਦੇ 'ਚ 1 ਸਾਲ ਤੋਂ 5 ਸਾਲ ਤੱਕ ਦੀ ਕੈਦ ਆ, ਠੀਕ ਹੈ ਜੀ। ਫਿਰ ਆ ਜਾਂਦੀ ਹੈ 323, ਜਿਵੇਂ ਆਮ ਪਿੰਡਾਂ 'ਚ ਆਪਾਂ ਕਹਿੰਦੇ ਆ 23 24 ਬਣ ਗਈ, 26 ਬਣ ਗਈ, ਇਹ ਉਹਦਾ ਹੀ ਪਾਰਟ ਆ ਕਿ ਕਿਸੇ ਨੂੰ ਸਰੀਰਕ ਹਾਨੀ ਪਹੁੰਚਾਉਣੀ।
ਜੀ।
ਸੱਟ ਕੋਈ ਜ਼ਿਆਦਾ ਨਹੀਂ ਹੁੰਦੀ, ਪਰ ਸਰੀਰਕ ਹਾਨੀ ਪਹੁੰਚਾਈ ਜਾਂਦੀ ਆ।
ਹੂੰ।
ਇਹਦੇ ਵਿੱਚ ਵੀ 1 ਸਾਲ ਸਜ਼ਾ ਤੇ 1000 ਰੁਪਈਆ ਜੁਰਮਾਨਾ ਸੀ, ਠੀਕ ਹੈ।
ਹੂੰ।
ਉਸ ਸਮੇਂ ਇੱਕ ਆ ਜਾਂਦੀ ਆ 506, ਕਿਸੇ ਬੰਦੇ ਨੂੰ ਧਮਕਾਉਣਾ। ਜੇ ਤੇ ਸਧਾਰਨ ਕੋਈ ਧਮਕੀ ਹੋਵੇ ਤੇ ਫਿਰ ਇਹਦੇ 'ਚ ਮੈਕਸਿਮਮ 2 ਸਾਲ ਦੀ ਸਜ਼ਾ ਹੈ, ਪਰੰਤੂ ਜਿੱਥੇ ਔਰਤ ਦੀ ਪਵਿੱਤਰਤਾ ਭੰਗ ਕਰਨ ਦਾ ਮਸਲਾ ਆ ਜਾਵੇ, ਸਜ਼ਾ ਮੈਕਸਿਮਮ 7 ਸਾਲ ਤੱਕ ਚਲੇ ਜਾਂਦੀ ਆ।
ਹੂੰ। ਜੀ।
ਤੇ ਅੱਗੇ 148 49 ਆ, ਇਹਦੇ 'ਚ ਕੋਈ ਜ਼ਿਆਦਾ ਸਜ਼ਾ ਨਹੀਂ ਹੁੰਦੀ, ਇਹ 6 ਮਹੀਨੇ ਦਾ ਮਾਮਲਾ ਹੁੰਦਾ, ਇਹ ਕੋਈ ਵੱਡਾ ਮਾਮਲਾ ਨਹੀਂ ਹੁੰਦਾ ਜਿੱਥੇ ਮਤਲਬ ਕਿ ਗਰੁੱਪ ਬਣ ਕੇ ਕਿਸੇ ਕਹਿ ਲਓ ਕਿ ਘਟਨਾ ਨੂੰ ਜਾਂ ਕ੍ਰਾਈਮ ਨੂੰ ਅੰਜਾਮ ਦਿੱਤਾ ਜਾਂਦਾ।
ਹੂੰ।
ਸੋ ਇਹਦੇ ਵਿੱਚ ਹੁਣ ਇੱਕ ਚੀਜ਼ ਤੁਹਾਨੂੰ ਸਪਸ਼ਟ ਤੌਰ ਤੇ ਜਾਣਨ ਨੂੰ ਮਿਲ ਗਈ ਕਿ ਜੋ ਸਜ਼ਾ 12 ਤਰੀਕ ਨੂੰ ਸੁਣਾਈ ਜਾਊਗੀ, ਸੁਣਵਾਈ ਹੋਣੀ ਹੈ ਨਾ ਦੁਬਾਰਾ ਸਜ਼ਾ ਤੇ, ਹੁਣ ਕੋਰਟ ਨੇ ਜੁੜਨਾ ਕਿਉਂਕਿ ਫਾਈਨਲ ਆਰਗੂਮੈਂਟ ਹੋ ਗਿਆ, ਜ਼ਿਰਾ ਹੋ ਗਏ।
ਜੀ। ਜੀ। ਹਾਂਜੀ ਹਾਂਜੀ, ਸਜ਼ਾ ਤੇ ਬਿਲਕੁਲ। ਹੂੰ।
ਕੋਰਟ ਨੇ ਇਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਕਿ ਲਓ ਭਾਈ ਤੁਸੀਂ ਦੋਸ਼ੀ ਹੋ, ਹੱਥ ਕੜੀ ਲੱਗ ਗਈ, ਠੀਕ ਹੈ ਜੀ।
ਜੀ। ਹੂੰ।
ਹੁਣ ਜੱਜ ਨੇ ਫੈਸਲਾ ਲਿਖ ਲੈਣਾ ਤੇ ਉਸ ਦਿਨ ਸੁਣਾ ਦੇਣਾ ਹੈ, ਠੀਕ ਹੈ ਜੀ।
ਜੀ।
ਉਸ ਦਿਨ ਇਹਨਾਂ ਨੂੰ ਸਜ਼ਾ, ਹੁਣ ਜੇ ਆਪਾਂ ਦੇਖੀਏ ਤਾਂ ਵੱਡੀ ਸਜ਼ਾ ਹੋ ਸਕਦੀ ਹੈ। ਵੱਡੀ ਸਜ਼ਾ ਦਾ ਮਤਲਬ ਕੀ ਹੁੰਦਾ ਕਿ 3 ਸਾਲ ਤੋਂ ਅੱਗੇ ਅੱਗੇ ਦੀ ਸਜ਼ਾ ਵੱਡੀ ਗਿਣੀ ਜਾਂਦੀ ਹੈ।
ਜੀ ਜੀ ਹਾਂਜੀ।
ਤਾਂ ਉਹਦੇ ਵਿੱਚ ਤੁਹਾਡੇ ਸਵਾਲ ਦਾ ਜਵਾਬ ਛੁਪਿਆ ਹੈ ਕਿ ਮੈਂਬਰਸ਼ਿਪ ਨੂੰ ਖਤਰਾ ਹੈ, ਮੈਂਬਰਸ਼ਿਪ ਨੂੰ ਖਤਰਾ ਹੈ।
ਜੀ। ਹੂੰ।
ਕਿਵੇਂ ਹੈ ਉਹ ਅੱਗੇ ਮੈਂ ਐਕਸਪਲੇਨ ਕਰ ਦੇਣਾ ਜੀ ਇਸ ਮਾਮਲੇ 'ਚ।
ਜੀ ਮਿੰਟੂ ਜੀ, ਉਦੋਂ ਤੱਕ ਮੈਂ ਇੱਕ ਅੱਧਾ ਕਮੈਂਟ ਦੋਸਤਾਂ ਦਾ ਪੜ੍ਹ ਲੈਣਾ ਜੀ। ਖੈਰ, ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ, ਬਹੁਤ-ਬਹੁਤ ਮਿਹਰਬਾਨੀ ਨਾਲ ਜੁੜਨ ਵਾਸਤੇ ਜੀ। ਤੇ ਨੇਪਾਲ ਤੇ ਆਪਾਂ ਜ਼ਰੂਰ ਗੱਲਬਾਤ ਕਰਾਂਗੇ ਦੋਸਤੋ, ਜਾਂਦੇ ਹੋਏ ਗੱਲ ਕਰਾਂਗੇ ਆਪਾਂ।
ਨਹੀਂ, ਕੱਲ੍ਹ ਵੀ ਗੱਲ ਕੀਤੀ ਸੀਗੀ ਜੀ, ਅਸੀਂ ਕੱਲ੍ਹ ਵੀ ਗੱਲ ਕੀਤੀ ਸੀ।
ਹਾਂਜੀ, ਇਸ ਕੱਲ੍ਹ ਵੀ ਕੀਤੀ ਸੀ ਗੱਲ, ਆਪਾਂ ਜਾਂਦੇ ਹੋਏ ਵੀ ਗੱਲ ਕਰਾਂਗੇ। ਤੇ ਰਾਜੀਵ ਕੁਮਾਰ ਜੀ ਕਹਿ ਰਹੇ ਨੇ ਕਿ ਡਰਾਈਵਰ ਬੰਦਾ ਸੀ, ਕਹਿੰਦੇ ਕਿਸਮਤ ਚੰਗੀ ਸੀ, MLA ਬਣ ਗਿਆ। ਤੇ ਉਸ ਤੋਂ ਬਾਅਦ ਚਲੋ ਕਾਫੀ ਸਾਰੀਆਂ ਕਹਾਣੀਆਂ। ਮਿੰਟੂ ਜੀ, ਪਹਿਲਾਂ ਤੁਸੀਂ ਸਾਂਝੇ ਕਰ ਦਿਓ।
ਦੋ ਟੈਕਸੀ ਡਰਾਈਵਰ ਸੀਗੇ ਆਮ ਆਦਮੀ ਪਾਰਟੀ 'ਚ ਜਿਹੜੇ MLA ਬਣੇ।
ਹੂੰ।
ਇੱਕ ਸੀ ਸੰਧੂਆ, ਦੂਸਰਾ ਸੀ ਲਾਲਪੁਰਾ।
ਜੀ। ਹੂੰ
ਇੰਟਰਸਟਿੰਗ ਗੱਲ ਹੈ ਕਿ ਦੋਵਾਂ ਤੇ ਭੈੜੇ ਕੇਸ ਬਣੇ।
ਹੂੰ
ਇਹਦੇ ਤੇ ਵੀ, ਸੰਧੂਆ ਤੇ ਵੀ ਕੇਸ ਸੀਗਾ ਇਸ ਤਰ੍ਹਾਂ ਦਾ।
ਜੀ।
ਇਸੇ ਕਰਕੇ ਹੀ ਉਹਨਾਂ ਨੂੰ ਇੱਕ ਦੋ ਮੌਕਿਆਂ ਤੇ ਬਾਹਰ ਏਅਰਪੋਰਟ ਤੇ ਰੋਕਿਆ ਵੀ ਗਿਆ ਸੀਗਾ।
ਹੂੰ
ਉਹਨਾਂ ਦਾ ਵੀ ਮਾਮਲਾ ਕੁਝ ਇਸੇ ਕਿਸਮ ਦਾ ਸੀ, ਹਾਲਾਂਕਿ ਉਹ ਫਿਰ ਬਾਅਦ ਦੇ ਵਿੱਚ ਸੌਰਟ ਆਊਟ ਵੀ ਹੋ ਗਿਆ ਮਸਲਾ ਉਹਨਾਂ ਦਾ।
ਜੀ।
ਤਾਂ ਯਾਨੀ ਕਹਿਣ ਦਾ ਭਾਵ ਇਹੋ ਆ ਕਿ ਦੋ ਟੈਕਸੀ ਡਰਾਈਵਰ ਸੀਗੇ ਇਹਦੇ ਵਿੱਚ, ਦੋਨੇ ਹੀ ਐਮਐਲਏ ਬਣਦੇ ਆ ਤੇ ਦੋਨਾਂ ਦੇ ਨਾਲ ਹੀ ਇਸ ਤਰ੍ਹਾਂ ਦਾ ਕੇਸ ਜਿਹੜਾ ਹੈ ਉਹ ਜੁੜਦਾ ਹੈ।